ਮੈਂ ਵਾਰ ਨੰਬਰ 9 ਮੱਲਾ ਕੋਪਾਲ ਨਗਰ ਦਾ ਰਹਿਣ ਵਾਲਾ ਮੇਰਾ ਨਾਮ ਆਜਮ ਹੈ ਨਾ ਅਸੀਂ ਘਟੋ ਘਟ ਵੀ ਇੱਕ ਸਾਲ ਦੇ ਵਿੱਚ 100 ਵਾਰ ਹੀ ਇਹਨਾਂ ਨੂੰ ਕਮੇਟੀ ਨੂੰ ਬੇਨਤੀ ਕਰ ਚੁੱਕੇ ਆ ਨਾ ਤਾਂ ਗਲੀ ਦਾ ਪਾਣੀ ਆ ਛੜਕਦਾ ਕੇ ਪਾਸੇ ਨਿਕਲਦਾ ਗੱਡੀ ਲੈ ਕੇ ਮੋਟਰਸਾਈਕਲ ਲੈ ਕੇ ਨੰਗੇੜ ਹੀ ਜਾਂਦਾ ਔਰ ਬੜੇ ਹੀ ਬੱਚੇ ਮੋਟਰਸਾਈਕਲ ਤੋਂ ਡੇਕ ਕੇ ਸੱਟਾਂ ਲੱਗੀਆਂ ਨੇ ਬੜੇ ਬੱਚਿਆਂ ਦਾ ਜੰਮ ਤਾਂ ਕਾਫੀ ਨੁਕਸਾਨ ਹੋਇਆ ਵਾ ਪਰ ਕੋਈ ਪ੍ਰਸ਼ਾਸਨ ਕੋਈ ਕਮੇਟੀ ਕੋਈ ਸਾਡੀ ਸੁਣਵਾਈ ਨਹੀਂ ਕਰਦਾ ਜੇ ਕੋਈ ਰੂੜੀਆਂ ਦਾ ਮਸਲਾ ਲੈ ਕੇ ਜਾਂਦੇ ਆਂ ਸਾ ਇੱਕ ਟਰੱਕ ਭੇਜ ਦਿੰਦੇ ਨੇ ਸਾਨੂੰ ਕਹ ਦਿੰਦੇ ਨੇ ਰੂੜੀ ਚੁੱਕੀ ਚਲੀ ਆ ਰੂੜੀ ਫਲਾਣੀ ਜਗ੍ਹਾ ਚਲੀ ਘਟੋ ਘਟ ਤਿੰਨ ਸਾਲ ਤੋਂ ਸਾਨੂੰ ਲਾਰੇ ਲਾਏ ਜਾਂਦੇ ਨੇ ਅੱਜ ਤੋਂ ਮਹੀਨਾ ਪਹਿਲੇ ਕਮੇਟੀ ਘਰ ਤੇ ਸਾਰੇ ਬੰਦੇ ਪੂਰਾ ਪ੍ਰਸ਼ਾਸਨ ਆਇਆ ਸੀ ਸਾਨੂੰ 15 ਦਿਨ ਦਾ ਟਾਈਮ ਪਾ ਕੇ ਗਿਆ ਸੀ ਔਰ ਸੱਤ ਵਾਰੀ ਸਾਨੂੰ ਟਾਈਮ ਪਾ ਦਿੱਤਾ ਕੋਈ ਰੂੜੀ ਦੀ ਸੁਣਵਾਈ ਨਹੀਂ ਹੁੰਦੀ ਕੋਈ ਰੂੜੀ ਨਹੀਂ ਚੁੱਕਦਾ ਔਰ ਸਾਡੇ ਜਿਹੜੇ ਮਹੱਲੇ ਦੇ ਬਜ਼ੁਰਗ ਨੇ ਉਹ ਸਾਧ ਹੀ ਬਿਮਾਰੀ ਦੇ ਨਾਲ ਸੋਣੇ ਆਜੋ ਤੁਹਾਨੂੰ ਦੱਸਦੇ ਨੇ ਘਟੋੜ ਅੱਠ ਬਜ਼ੁਰਗ ਜਿਹੜੇ ਨੇ ਅੰਦਰੋਂ ਬਾਹਰ ਨਹੀਂ ਨਿਕਲੇ ਜਾਂਦੇ ਆ ਹਸਪੀਟਲ ਜਾਂ ਬੱਚਿਆਂ ਦਾ ਇੰਨਾ ਬੁਰਾ ਹਾਲਾ ਕਿ ਸਾਹ ਨਹੀਂ ਨਿਕਲਣ ਦੇ ਔਰ ਇਹ ਅੱਗ ਲਾ ਦਿੰਦੇ ਨੇ ਰੂੜੀ ਨੂੰ ਜਦੋਂ ਅੱਗ ਲਾ ਲੈਂਦੇ ਨੇ ਇੰਨੀ ਪੋਲਿਊਸ਼ਨ ਹੋ ਜਾਂਦਾ ਵਾ ਕਿ ਲੋਕ ਜਿਹੜੇ ਨੇ ਘਰੋਂ ਬਾਹਰ ਨਿਕਲਣਾ ਮਤਲਬ ਬੁਰਾ ਹਾਲ ਹੋਣ ਵੀ ਅੱਗ ਲੱਗੀ ਪਈ ਆ ਔਰ ਇੱਕ ਟਰੱਕ ਭੇਜ ਦਿੰਦੇ ਨੇ ਉਹ ਟਰੱਕ ਭੇਜ ਕੇ ਕਰ ਦਿੰਦੇ ਨੇ ਦੀਨਾਨਗਰ ਚਲੀਏ ਖਾਲੀ ਨੇ ਸਾਡੀ ਕੋਈ ਸੁਣਵਾਈ ਨਹੀਂ ਹੋਣ ਔਰ ਇਸੇ ਰੂੜੀ ਦਾ ਇੰਨਾ ਬੁਰਾ ਹਾਲ ਆ ਇਸ ਮੁਹੱਲੇ ਨੇ ਵੀ ਪਰੇਸ਼ਾਨ ਨੇ ਰਣੀਆਂ ਵਾਲੇ ਵੀ ਪਰੇਸ਼ਾਨ ਨੇ ਮੋਲਾ ਗੋਪਾਲ ਨਗਰ ਵਾਲੇ ਵੀ ਪਰੇਸ਼ਾਨ ਨੇ ਕੋਈ ਪ੍ਰਸ਼ਾਸਨ ਕੋਈ ਮੁੱਖਦੀ ਸਰਕਾਰ ਨਹੀਂ ਸੁਣਦੀ ਪੱਕੇ ਤੌਰ ਤੇ ਚੁੱਕਿਆ ਜਾਵੇ ਅਸੀਂ ਇਹ ਮੰਗ ਕਰਦੇ ਆ ਵੀ ਇਹ ਥੋੜਾ ਪੱਕੇ ਤੌਰ ਤੇ ਚੁੱਕਿਆ ਜਾਵੇ ਕੂੜਾ ਨਹੀਂ ਹੋਣਾ ਚਾਹੀਦਾ ਇੱਥੇ ਮਿੱਟੀ ਪਾ ਕੇ ਇੱਥੇ ਪਾਰਕ ਬਣਾਈ ਜਾਵੇ ਵਾਰਡ ਨੰਬਰ 9 ਆ ਜੀ ਤੇ ਸ੍ਰੀ ਗੁਰੂ ਰਵੀਦਾਸ ਧਰਮ ਚਲਾ ਤੂੰ ਮੈਂ ਜਨਰਲ ਸੈਕਟਰੀ ਬਲਕਾਰਸਨ ਬੇਨਤੀ ਕਰਦਾ ਇਹ ਸਾਰਾ ਹੀ ਪਰਿਵਾਰ ਜਿਹੜਾ ਸਾਡਾ ਮੁਹੱਲੇ ਦੇ ਪਰਿਵਾਰ ਆ ਸਾਰੇ ਮੈਂ ਬੇਨਤੀ ਕਰਦਾ ਹਾਂ ਦੁੱਗਲ ਸਾਹਿਬ ਪ੍ਰਧਾਨ ਦੇ ਆਪਣੇ ਕਿਨਨਗਰ ਕਾਉਂਸਲ ਦੇ ਸੇਕਮਾ ਸਾਹਿਬ ਆ ਇੱਕ ਕਲਸੀ ਸਾਹਿਬ ਅੱਜ ਬਹੁਤ ਵੱਡੀ ਇੱਥੇ ਮੀਟਿੰਗ ਹੋਈ ਆ ਸਾਰੀ ਪਾਰਟੀ ਵਿੱਚ ਅਸੀਂ ਜੈਨ ਨਹੀਂ ਕੀਤਾ ਵਾ ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾ ਵੀ ਆ ਸਾਰੀ ਸੜਕ ਟੁੱਟੀ ਪਈ ਆ 2 ਸਾਲ ਹੋ ਗਏ ਆ ਪਾਣੀ ਦਾ ਗੋਡੇ-ਗੋਡੇ ਇੱਥੇ ਪਾਣੀ ਖਲੋਤਾ ਵਾ ਪਾਣੀ ਦਾ ਨਿਕਾਸ ਕੋਈ ਨਹੀਂ ਇੱਥੇ ਨਾਲਾ ਇੱਥੋਂ ਤੱਕ ਰੁਕਿਆ ਗਿਆ ਗਾ ਗਾੜੀ ਕਿਤੇ ਨਾਲਾ ਨਹੀਂ ਨਿਕਲਿਆ ਦੂਜਾ ਇਹ ਗਾੜੀ ਸਮਸ਼ਾਨ ਘਾਟਾ ਸਮਸ਼ਾਨ ਘਾਟ ਵਿੱਚ ਆਪੀਐਸ ਆਈਐਸ ਬੜੇ ਬੜੇ ਅਫਸਰ ਹੁੰਦੇ ਨੇ ਔਰ ਸਾਰਿਆਂ ਨੇ ਮੂੰਹ ਟੱਕਿਆ ਹੁੰਦਾ ਇਦਾਂ ਕਰਕੇ ਇਨਾ ਬੁਰਾ ਹਾਲ ਆ ਮੰਦੀਆਂ ਘੜੀਆਂ ਨੇ ਸਾਡਾ ਸਾਰਾ ਭਲਾ ਸਾਨੂੰ ਰੋਟੀ ਖਾਣੀ ਮਹਾਲ ਹੋਈ ਪਈ ਆ ਇੰਨੀ ਮੁਸ਼ਕਲ ਅੱਗ ਲੱਗੀ ਪਈ ਆ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਸਰਕਾਰ ਨੂੰ ਬੇਨਤੀ ਕਰਦੇ ਆ ਕਿਰਪਾ ਕਰਕੇ ਇਹ ਜਿਹੜਾ ਦਹਿਪਿਆ ਇਥੋਂ ਚੁੱਕਿਆ ਜਾਵੇ ਸਾਡੇ ਮਹੱਲੇ ਦੀ ਚੜੀ ਸੁਣਵਾਈ ਕੀਤੀ ਜਾਏ ਪਹਿਲਾਂ ਵੀ ਬੜੀਆਂ ਸਰਕਾਰਾਂ ਆ ਚੁੱਕੀਆਂ ਨੇ ਬੜੇ ਸਾਰੇ ਵਿਸ਼ਵਾਦਵਾਏ ਨੇ ਪਰ ਕਿਸੇ ਨੇ ਕੁਝ ਨਹੀਂ ਕੀਤਾ ਇਹ ਕਰਕੇ ਅਸੀਂ ਸਾਰੇ ਆ ਮਹੱਲਾ ਜਿਹੜਾ ਵਾ ਉਹ ਬੇਨਤੀ ਕਰਦੇ ਆ ਕਿ ਜੇ ਇਹ 14 ਜੇ ਸਾਡੇ ਕੋਲ ਵੋਟਾਂ ਲੈਣੀਆਂ ਭੱਲੇ ਕੋ ਵੋਟਾਂ ਲਾਉਣੀਆਂ ਚਾਹੀਦੀ ਤੇ ਫਿਰ ਸਾਡਾ ਕੰਮ ਜਿਹੜਾ ਵਾ ਤੁਰੰਤ ਜਿਹੜਾ ਵਾ ਹੁਣੇ ਮਲ ਸ਼ੁਰੂ ਕਰੋ ਤੇ ਇਹਨੂੰ ਡੈਂਪ ਨੂੰ ਚੁੱਕਿਆ ਜਾਏ ਤੇ ਤੁਹਾਨੂੰ ਇਹ ਜਿਹੜੀ ਇੱਥੋਂ ਵੋਟਾਂ ਮਿਲ ਸਕਦੀਆਂ ਨੇ ਨਹੀਂ ਤੇ ਜਿਹੜੀ ਮਹੱਲਾ ਨਿਵਾਸੀ ਨੇ ਬਹੁਤ ਜ਼ਿਆਦਾ ਨਰਾਜ਼ ਨੇ ਮੈਂ ਸਾਰਿਆਂ ਨੂੰ ਬੇਤੀ ਕਰਾਂਗਾ ਕਿ ਸਾਰੇ ਹੀ ਜਿਹੜੇ ਜਿਹੜੇ ਪ੍ਰਸ਼ਾਸਨ ਵਾ ਉਹਦਾ ਤੇ ਧਿਆਨ ਦੇਵੇ